ਇਹ ਮਾਮਲਾ ਸਾਹਮਣੇ ਆਇਆ ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤਾਂ ਹੋਣ ਦਾ। ਔਰ ਮੌਤਾਂ ਕਿੱਥੇ ਹੋਈਆਂ ਨੇ? ਉਸ ਜ਼ਿਲ੍ਹੇ ਦੇ ਵਿੱਚ, ਉਸ ਲੋਕ ਸਭਾ ਹਲਕੇ ਦੇ ਵਿੱਚ ਜਿੱਥੇ ਚਾਰ ਚਾਰ ਮੰਤਰੀ ਨੇ, ਇਵਨ ਕਿ ਮੁੱਖ ਮੰਤਰੀ ਦਾ ਵੀ ਉਹੀ ਜ਼ਿਲ੍ਹਾ ਹੈ।
ਤੇ ਜਿਹੜਾ ਪਿੰਡ 'ਚ 4 ਐਸਸੀ ਭਰਾਵਾਂ ਦੀ ਮੌਤ ਹੋਈ, ਉਹ ਪਿੰਡ ਦਾ ਨਾਮ ਹੈ ਗੁਜਰਾ। ਤੇ ਗੁਜਰਾ ਪਿੰਡ ਦਾ ਹਲਕਾ ਦਾ ਐਮਐਲਏ ਕੌਣ ਨੇ? ਉਹ ਨੇ ਹਰਪਾਲ ਸਿੰਘ ਚੀਮਾ। ਤੇ ਹਰਪਾਲ ਸਿੰਘ ਚੀਮਾ ਕੌਣ ਨੇ? ਸੂਬੇ ਦੇ ਐਕਸਾਈਜ਼ ਮਿਨਿਸਟਰ, ਸੂਬੇ ਦੇ ਵਿੱਤ ਮੰਤਰੀ। ਜਿਸ ਐਕਸਾਈਜ਼ ਮਿਨਿਸਟਰ ਦੇ ਆਪਣੇ ਹਲਕੇ ਦੇ ਵਿੱਚ 2 ਨੰਬਰ ਦੀ ਸ਼ਰਾਬ ਵਿਕ ਰਹੀ ਹੋਵੇ, ਦੇਸੀ ਜਿਹਨੂੰ ਲਾਹਣ ਕਹਿੰਦੇ ਨੇ ਉਹ ਵਿਕ ਰਹੀ ਹੋਵੇ, ਸ਼ਰੇਆਮ ਵੇਚੀ ਜਾ ਰਹੀ ਹੋਊ, ਇਹਦਾ ਮਤਲਬ ਹੈ ਕਿ ਹਰਪਾਲ ਸਿੰਘ ਚੀਮੇ ਨੂੰ ਪਤਾ ਨਹੀਂ ਕਿ ਉਹਦੇ ਹਲਕੇ 'ਚ ਕੀ ਹੋ ਰਿਹਾ, ਉਹ ਜ਼ਿੰਮੇਵਾਰ ਨਹੀਂ ਹੈ। ਇੱਕ ਮੌਤ ਹੋਣੀ ਇਹ ਇੱਕ ਦੁਖਦਾਈ ਪਲ ਹੈ, ਪਰ ਉਹਨਾਂ ਦੇ ਹਲਕੇ ਦੇ ਵਿੱਚ ਬਤੌਰ ਐਕਸਾਈਜ਼ ਮਿਨਿਸਟਰ ਉਹਨਾਂ ਦੇ ਪਿੰਡਾਂ ਦੇ ਵਿੱਚ ਜੇ ਗੈਰ ਕਾਨੂੰਨੀ ਸ਼ਰਾਬ ਵਿਕ ਰਹੀ ਹੈ, ਇਹਦਾ ਮਤਲਬ ਹਰਪਾਲ ਸਿੰਘ ਚੀਮਾ ਨੂੰ ਦਿਖ ਨਹੀਂ ਰਿਹਾ? ਕੀ ਉੱਥੋਂ ਦੀ ਪੁਲਿਸ ਨੂੰ ਦਿਖ ਨਹੀਂ ਰਿਹਾ? ਕੀ ਉੱਥੋਂ ਦੇ ਪੁਲਿਸ ਦੇ ਮਹੀਨੇ ਬੱਝੇ ਨੇ? ਕੀ ਵੋਟ ਦੇ ਚੱਕਰ ਦੇ ਵਿੱਚ ਹਰਪਾਲ ਸਿੰਘ ਚੀਮਾ ਚੁੱਪ ਕਰਕੇ ਬੈਠੇ ਰਹੇ ਨੇ? ਸਿਆਸੀ ਰਾਜਧਾਨੀ ਕਿਹੜੀ ਹੈ? ਸੰਗਰੂਰ। ਉਸ ਸੰਗਰੂਰ ਦੇ ਵਿੱਚ ਪਿੰਡ ਗੁਜਰਾ, ਜ਼ਿਲ੍ਹਾ ਸੰਗਰੂਰ, ਵਿਧਾਨ ਸਭਾ ਹਲਕਾ ਦਿੜਬਾ, ਅਗਰ ਉੱਥੇ ਸ਼ਰਾਬ ਵਿਕ ਰਹੀ ਹੈ ਤੇ ਫਿਰ 4 ਜਿਹੜੇ ਸੀਐਮ ਸਮੇਤ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਹਰਪਾਲ ਸਿੰਘ ਚੀਮਾ ਐਕਸਾਈਜ਼ ਮਿਨਿਸਟਰ, ਮੀਤ ਹੇਅਰ ਕਿਉਂਕਿ ਬਰਨਾਲਾ ਵੀ ਸੰਗਰੂਰ ਦਾ ਪਾਰਟ ਔਰ ਸੰਗਰੂਰ ਤੋਂ ਲੋਕ ਸਭਾ ਚੋਣ ਲੜ ਰਹੇ ਨੇ, ਤੇ ਅਮਨ ਅਰੋੜਾ, ਕੀ ਇਹਨਾਂ ਨੂੰ ਕੋਈ ਪਤਾ ਨਹੀਂ ਹੈਗਾ? ਠੀਕ ਹੈ, ਇੱਕ ਹਲਕੇ ਤੇ ਦੂਜੇ ਹਲਕੇ ਦੇ ਵਿੱਚ ਤੁਸੀਂ ਨਹੀਂ ਰੱਖ ਸਕਦੇ, ਝਾਤੀ ਨਹੀਂ ਮਾਰ ਸਕਦੇ ਅਗਲੇ, ਪਰ ਉਹ ਸਵਾਲ ਤਾਂ ਲੋਕ ਤੁਹਾਨੂੰ ਪੁੱਛਣਗੇ। ਚਾਹੇ ਦਿੜਬੇ ਦਾ ਮਸਲਾ, ਪਰ ਜਵਾਬ ਤੇ ਸਾਰੇ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਦੇਣਾ ਪਊਗਾ ਕਿ ਆਖਰ ਪਿੰਡਾਂ ਦੇ ਵਿੱਚ ਸ਼ਰਾਬ ਵੇਚਣ ਵਾਲਾ ਵੇਚ ਗਿਆ, ਪੋਲੀਟੀਕਲ ਲੋਕਾਂ ਦੇ ਨਾਲ ਮਿਲ ਕੇ ਉਹਨਾਂ ਨੇ ਸ਼ਰਾਬ ਵੇਚੀ ਆ। ਇਹਨਾਂ ਨੂੰ ਪਤਾ ਮਹੀਨੇ ਲਾਜ਼ਮੀ ਤੌਰ ਤੇ ਪ੍ਰਸ਼ਾਸਨ ਦੇ ਬੱਝੇ ਹੋਣਗੇ, ਉੱਪਰ ਤੱਕ ਬੱਝੇ ਹੋਣਗੇ। ਗਰੀਬ ਬੰਦਾ ਕੀ ਉਹ ਅੰਗਰੇਜ਼ੀ ਦਾਰੂ ਨਹੀਂ ਪੀ ਸਕਦਾ। ਮਾੜੀ ਤੋਂ ਮਾੜੀ ਸ਼ਰਾਬ ਜਿਹੜੀ ਅੰਗਰੇਜ਼ੀ ਆ, ਉਹ ਕੀ 800 ਰੁਪਏ ਦੀ, 900 ਰੁਪਏ ਦੀ, 1000 ਰੁਪਏ ਦੀ ਬੋਤਲ ਆ। ਉਹ ਵਿਚਾਰੇ ਤਾਂ ਥੱਲੇ ਪੀਊਗਾ ਨਾ, ਘਰ ਦੀ ਕੱਢੀ ਪੀਊਗਾ। ਉਹ ਘਰ ਦੀ ਕੱਢੀ ਜਿਹੜੇ ਲੋਕੀ ਵੇਚਦੇ ਹੈਗੇ ਨੇ, ਉਹਦੇ 'ਚ ਕੀ ਪਤਾ ਕੀ ਕੀ ਕੁਝ ਪੈਂਦਾ ਹੈਗਾ। ਉਹ ਜ਼ਹਿਰੀਲੀ ਸ਼ਰਾਬ ਆ, ਰਾਤ ਚਾਰੇ ਦਿਹਾੜੀ ਧੱਪਾ ਕਰਕੇ ਆਏ ਹੋਣਗੇ ਸਾਰੇ, ਤਾਂ ਨਹੀਂ ਨਾ ਹੁਣ ਗਰੀਬਾਂ ਦੇ ਪੁੱਤ ਐਮਐਲਏ ਬਣ ਗਏ। ਬਣ ਗਿਆ ਹਰਪਾਲ ਸਿੰਘ ਚੀਮਾ, ਬਣ ਗਿਆ ਗਰੀਬਾਂ ਦਾ ਪੁੱਤ, ਬਣ ਗਿਆ ਐਮਐਲਏ, ਬਣ ਗਿਆ ਮੰਤਰੀ ਬਣ ਗਿਆ। ਹੁਣ ਉਸ ਹਲਕੇ ਦੇ ਸਾਰੇ ਥੋੜਾ ਮੰਤਰੀ ਬਣ ਸਕਦੇ ਨੇ। ਉਹ ਚਾਰ ਲੋਕ ਜਿਹੜੇ ਦਿਹਾੜੀ ਧੱਪਾ ਕਰਕੇ ਹੋ ਗਏ ਨੇ, ਚਾਰਾਂ ਨੇ ਘੁੱਟ ਘੁੱਟ ਲਾਏ ਹੋਣੇ, ਰਾਤ ਨੂੰ ਰੋਟੀ ਦੀ ਬੁਰਕੀ ਖਾਧੀ ਹੋ ਗਈ ਆ, ਸਵੇਰੇ ਉੱਠੇ ਨਹੀਂ ਹੈਗੇ। ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਔਰ ਬਤੌਰ ਐਕਸਾਈਜ਼ ਮਿਨਿਸਟਰ ਤੁਹਾਡੇ ਹਲਕੇ ਦੇ ਵਿੱਚ ਸ਼ਰਾਬ ਵਿਕ ਰਹੀ ਹੈ, ਤੁਹਾਡੇ ਪਿੰਡਾਂ ਦੇ ਵਿੱਚ ਸ਼ਰਾਬ ਵਿਕ ਰਹੀ ਹੈਗੀ ਹੈ, ਬਰਾਬਰ ਦੇ ਦੋਸ਼ੀ ਤੇ ਫਿਰ ਹਰਪਾਲ ਸਿੰਘ ਚੀਮਾ। ਇਹਨਾਂ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ ਕਿ ਤੁਹਾਡੇ ਹਲਕੇ ਦੇ ਵਿੱਚ ਜੇ ਤੁਸੀਂ ਬਤੌਰ ਐਕਸਾਈਜ਼ ਮਿਨਿਸਟਰ, ਬਤੌਰ ਫਾਈਨਾਂਸ ਮਿਨਿਸਟਰ, ਕਿਉਂਕਿ ਚੋਰੀ ਹੋ ਰਹੀ ਹੈ, ਜੇ ਤੁਹਾਡੇ ਹਲਕਿਆਂ ਦੇ ਵਿੱਚ ਗੈਰ ਕਾਨੂੰਨੀ ਸ਼ਰਾਬ ਵਿਕ ਰਹੀ ਹੈ ਤੇ ਤੁਸੀਂ ਬਰਾਬਰ ਦੇ ਦੋਸ਼ੀ ਹੋ। ਹੁਣ ਜਿਹੜਾ ਉੱਥੇ ਦਾ ਇਲਾਕੇ ਦਾ ਐਸਐਚਓ, ਕੀ ਉਹਦੇ ਖਿਲਾਫ ਨਹੀਂ, ਉਹਨੂੰ ਨਹੀਂ ਪਤਾ ਲੱਗਾ? ਅੱਜ ਡੀਐਸਪੀ ਸਟੇਟਮੈਂਟ ਦੇ ਰਿਹਾ ਕਿ ਡੀਐਸਪੀ ਨੂੰ ਪਹਿਲਾਂ ਨਹੀਂ ਪਤਾ ਸੀ?
ਉਸ ਦਾ ਡੀਐਸਪੀ ਡਰਦੇ ਨੇ ਮਾਰੇ ਨੇ ਉਹਨਾਂ ਪਿੰਡਾਂ ਦੇ ਵਿੱਚ ਚੱਕਰ ਨਹੀਂ ਮਾਰੇ ਉਹਨਾਂ ਕਿ ਜੇ ਮੈਂ ਐਸਐਚਓ ਜਾਂ ਡੀਐਸਪੀ ਜਾਂ ਐਕਸਾਈਜ਼ ਮਹਿਕਮਾ ਵਾਲੇ, ਉਹ ਡਰਦੇ ਇਸ ਕਰਕੇ ਨਹੀਂ ਗਏ ਉਹਨਾਂ ਦਿੜਬੇ ਦੇ ਵਿੱਚ, ਕਿਉਂਕਿ ਦਿੜਬੇ ਦੇ ਐਮਐਲਏ ਮੰਤਰੀ ਨੇ। ਦਿੜਬੇ ਦੀ ਸਲਤਨਤ ਦੇ ਵਿੱਚ ਜੇ ਤੁਸੀਂ ਪੈਰ ਪਾਉਣਾ ਸਰਕਾਰੀ ਅਧਿਕਾਰੀ ਨੂੰ, ਤਾਂ ਪਹਿਲਾਂ ਉਹਨਾਂ ਨੂੰ ਚੀਮਾ ਸਾਹਿਬ ਨੂੰ ਦੱਸਣਾ ਪਏਗਾ ਨਾ। ਪਹਿਲੀ ਗੱਲ ਤਾਂ ਕਿਸੇ ਅਫਸਰ ਦੀ ਹਿੰਮਤ ਨਹੀਂ ਹੋਏਗੀ ਨਾ ਕਿ ਮੈਂ ਐਮਐਲਏ ਜਾਂ ਮੰਤਰੀ ਦੇ ਹਲਕੇ ਦੇ ਚਲਾ ਜਾ। ਜਿਹੜਾ ਚਲਾ ਜਾਊ ਉਹਦੀ ਮਾੜੀ ਕਿਸਮਤ, ਉਹ ਬਦਕਿਸਮਤੀ, ਉਹ ਡਰਦੇ ਨਹੀਂ ਜਾਂਦੇ।